ਨੌ ਇੰਚੀ ਕਿਰਪਾਨ ਪਹਿਨਣ ਤੇ ਉਦੋਂ ਇਜਾਜ਼ਤ ਮਿਲੀ ਹੈ ਕਿ ਨੌ ਇੰਚੀ ਪਾਸ ਹੋ ਗਈ ਐਕਟ ਵਿੱਚ ਕਿ ਨੌ ਇੰਚੀ ਸਿੱਖ ਕਿਰਪਾਨ ਪਹਿਨਣਗੇ, ਤੋਂ ਵੱਡੀ ਨਹੀਂ ਪਹਿਨਣਗੇ, ਕਿਉਂਕਿ ਅੰਗਰੇਜ਼ਾਂ ਨੇ ਬੰਦ ਕਰਵਾਈ ਸੀ। ਇਹ ਜਕਾਰਾ ਨਹੀਂ ਲਾਉਣਗੇ ਅੰਦਰ ਦਰਬਾਰ ਦੇ ਵਿੱਚ। ਜਦੋਂ ਜਕਾਰਾ ਲਾਉਂਦੇ ਆ, ਇਹਨਾਂ ਦੇ ਅੰਦਰ ਵੱਖਰਾ ਜੋਸ਼ ਆਉਂਦਾ ਹੈ, ਇਸ ਲਈ ਜਕਾਰਾ ਬੰਦ ਕਰ ਦਿਓ। ਅੱਜ ਉਦੋਂ ਦਾ ਬੰਦ ਹੋਇਆ, ਅੱਜ ਵੀ ਬੰਦ ਹੈ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਹਰ ਥਾਂ ਤੇ ਜਦੋਂ ਸਿੱਖ ਪੜ੍ਹਦਾ, ਫਿਰ ਦਰਬਾਰ ਸਾਹਿਬ 'ਚ ਕਿਉਂ ਨਹੀਂ ਪੜ੍ਹਿਆ ਜਾਂਦਾ? ਕਿਉਂ ਨਹੀਂ ਪੜ੍ਹਦੇ? ਕਿਉਂ ਨਹੀਂ ਜਕਾਰਾ ਲੱਗਦਾ? ਕਿਉਂ ਨਹੀਂ ਬੀਬੀਆਂ ਨੂੰ ਕੀਰਤਨ ਕਰਨ ਦਿੱਤਾ ਜਾਂਦਾ? ਬਹੁਤਿਆਂ ਨੇ ਨਾ ਸਾਡੇ ਹੀ ਸਿੱਖ ਉੱਠ ਕੇ ਆਪਣੀ ਮਰਿਆਦਾ ਘੜ ਲੈਂਦੇ, ਨਾ ਜੀ ਨਾ, ਉੱਥੇ ਬੀਬੀਆਂ ਨਹੀਂ ਕੀਰਤਨ ਕਰ ਸਕਦੀਆਂ, ਕਿਉਂਕਿ ਉਹ ਸੁੱਚਾ ਦਰਬਾਰ ਹੈ ਤੇ ਜਿਹੜੇ ਉੱਥੇ ਬੈਠੇ ਉਹ ਕਿੰਨੇ ਹਜ਼ਾਰਾਂ ਝੂਠ ਉਹਨਾਂ ਦੇ ਸਾਹਮਣੇ ਆ ਗਏ। ਕੱਢਣੇ ਨਹੀਂ ਚਾਹੀਦੇ ਬਾਹਰ ਉਹ ਸੁੱਚੇ ਦਰਬਾਰ ਚੋਂ ਉਹ ਵਾਲੇ। ਲੱਖ ਲੱਖ ਝੂਠ ਉਹਨਾਂ ਬੰਦਿਆਂ ਦਾ ਜਿਹੜਾ ਛੁਪਾ ਕੇ ਰੱਖਦੇ ਸੀ, ਅੱਜ ਉਹ ਬੋਲ ਰਹੇ ਨੇ। ਹੁਣ ਤਾਂ ਸਾਡੀ ਕੌਮ ਦਾ ਜਥੇਦਾਰ ਵੀ ਸਭ ਕੁਝ ਬੋਲੀ ਜਾਂਦਾ। ਬੀਬੀਆਂ ਨਹੀਂ ਕੀਰਤਨ ਕਰ ਸਕਦੀਆਂ, ਇਹੋ ਜਿਹੇ ਬੰਦੇ ਕਰ ਸਕਦੇ ਆ ਝੂਠ ਬੋਲਣ ਵਾਲੇ? ਜਕਾਰਾ ਨਹੀਂ ਛੱਡਿਆ ਜਾਣਾ, ਕਿਉਂਕਿ ਉਸ ਟਾਈਮ ਦਾ ਬੰਦ ਹੋਇਆ। ਅੱਜ ਤੱਕ ਕੋਈ ਅੰਗਰੇਜ਼ ਨਹੀਂ ਉੱਥੇ, ਅੱਜ ਤੱਕ ਕੋਈ ਸਰਬਰਾਹ ਨਹੀਂ ਰੋਕ ਰਿਹਾ ਉੱਥੇ, ਅੱਜ ਤੱਕ ਕੋਈ ਮਹੰਤ ਨਹੀਂ ਬੈਠਾ। ਅੱਜ ਤਾਂ ਸਿੱਖੀ ਸਰੂਪ ਵਿੱਚ ਬੈਠੇ ਨੇ, ਗੋਲ ਗੋਲ ਦਸਤਾਰਾਂ ਪੇਜਾਂ ਵਾਲੀਆਂ ਬੱਧੀਆਂ ਨੇ। ਉਹਨਾਂ ਨੂੰ ਜਾ ਕੇ ਅਸੀਂ ਜਥੇਦਾਰ ਜੀ ਵੀ ਕਹਿੰਦੇ ਆ, ਅਸੀਂ ਕਹਿੰਦੇ ਆ ਸਾਡੀ ਕੌਮ ਦੇ ਨੇ ਆਗੂ ਏ। ਹੁਣ ਕੌਣ ਹੈ ਉੱਥੇ? ਸਾਡੀ ਕੌਮ ਦਾ ਕੇਂਦਰ ਹੋਵੇ, ਉੱਥੇ ਜਕਾਰਾ ਨਾ ਲੱਗੇ, ਉੱਥੇ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਦੋਹਰਾ ਹੀ ਨਾ ਪੜਿਆ ਜਾਂਦਾ ਹੋਵੇ। ਅਸੀਂ ਹਰ ਥਾਂ ਤੇ ਪੜ੍ਹਦੇ ਹਾਂ, ਫਿਰ ਦੱਸੋ ਕਿੰਨੇ ਕੁ ਅਸੀਂ ਆਜ਼ਾਦ ਆ?